ਕੀ ਹਾਲ ਨੇ ਦੋਸਤੋ ਮਿੱਤਰੋ? ਆ ਜਾਓ, ਨਾਲੇ ਤਾਂ ਕੋਈ ਕੰਮ ਦੀਆਂ ਗੱਲਾਂ ਕਰੀਏ, ਨਾਲੇ ਕੋਈ ਤੁਹਾਨੂੰ ਚੰਗੀ ਜੀ ਕੋਈ ਸਿੱਖਿਆ ਦੀ ਗੱਲ ਦੱਸੀਏ। ਆਹ ਦੇਖੋ ਬਾਈ ਜੀ, ਸਵੇਰੇ ਸਵੇਰੇ ਉੱਠ ਕੇ ਨਾਲੇ ਤਾਂ ਆਪਣੇ ਜਿਹੜਾ ਘਾਹ ਫੂਸ ਉੱਗਿਆ, ਸੱਤਾਂ 'ਚ ਆਉਂਦੀਆਂ ਨੇ, ਇਹ ਤੋਂ ਆਪਾਂ ਨਾਲੇ ਘਾਹ ਪੱਟੀਏ ਅਤੇ ਨਾਲ ਨਾਲ ਆਪਣੇ ਗੋਡਿਆਂ ਦੀ ਸਰਵਿਸ ਹੁੰਦੀ ਹੈ। ਜਦੋਂ ਆਪਾਂ ਇੱਦਾਂ ਚੱਲਾਂਗੇ, ਅੱਗੇ ਪਿੱਛੇ ਹੋਵਾਂਗੇ ਤਾਂ ਗੋਡੇ ਗਿੱਟੇ ਨਹੀਂ ਦੁਖਣਗੇ, ਨਾਲੇ ਸਰੀਰ ਠੀਕ ਰਹੂਗਾ। ਬਾਈ ਜੀ, ਸਾਰਾ ਦਿਨ ਤੁਸੀਂ ਫਿੱਟ ਰਹੋਗੇ। ਸਵੇਰੇ ਉੱਠ ਕੇ ਬਸ ਆਹੀ ਕੰਮ ਕਰ ਲਿਆ ਕਰੋ, ਉੱਪਰ ਕੋਠੇ 'ਤੇ ਜਿੰਨਾ ਘਾਹ ਫੂਸ ਹੈ ਪੱਟ ਲਿਆ ਕਰੋ। ਇਹ ਦੇਖੋ ਆਹ ਕਿਵੇਂ ਕਿਹੜੀਆਂ ਕਿਹੜੀਆਂ ਜੜ੍ਹਾਂ ਇਹਨਾਂ ਦੀਆਂ, ਇਹਨੂੰ ਆਪਾਂ ਲੱਗ ਰਹੇ ਹਾਂ ਪੱਟਣ, ਥੋੜ੍ਹਾ ਥੋੜ੍ਹਾ ਕਰਕੇ ਚੁੰਡੀਆਂ ਜਿਹੀਆਂ ਨਾਲ ਐਵੇਂ ਪੱਟੀ ਜਾਂਦੇ ਹਾਂ। ਬਾਕੀ ਦੱਸਿਓ ਬਾਈ ਜੀ, ਕਿਸ ਕਿਸ ਨੂੰ ਆਹ ਕੰਮ ਕਰਨਾ ਪਸੰਦ ਹੈ, ਦੱਸਿਓ ਜਰਾ। ਬਾਕੀ ਕੌਣ ਕੌਣ ਕੰਮ ਕਰਦਾ, ਕੌਣ ਕੌਣ ਏ ਸੀ ਦੇ ਮਜ਼ੇ ਲੈਂਦਾ, ਕਿਹੜਾ ਕਿਹੜਾ ਇਸ ਕੁਦਰਤ ਨੂੰ ਪਿਆਰ ਕਰਦਾ। ਬਾਈ ਜੀ, ਮੈਂ ਤਾਂ ਇੱਕ ਦੇਖ ਲਿਆ, ਜਿਹੜੇ ਜਿਹੜੇ ਆ ਕੁਦਰਤ ਨਾਲ ਜੁੜੇ ਹੋਏ ਨੇ ਉਹੀ ਬਚੇ ਨੇ, ਨਹੀਂ ਤਾਂ ਸਾਰਿਆਂ ਦੇ ਗੋਡੇ ਗਿੱਟੇ ਲਗਭਗ ਦੁਖੀ ਜਾਂਦੇ ਨੇ। ਕਿਸੇ ਦਾ ਢੂਕਣਾ ਦੁਖਦਾ, ਕਿਸੇ ਦਾ ਚੂਲਾ ਦੁਖਦਾ, ਕਿਸੇ ਨੂੰ ਡਾਕਟਰ ਨੇ ਚੂਲਾ ਖਰਾਬ ਦੱਸਤਾ, ਕਿਸੇ ਨੂੰ ਗੋਡੇ ਦੀ ਗਰੀਸ ਖਤਮ ਦੱਸਤੀ। ਤੁਸੀਂ ਦੱਸੋ ਕਿਹਦੇ ਕਿਹਦੇ ਗੋਡਿਆਂ ਦੀ ਗਰੀਸ ਪੂਰੀ ਹੈ? ਬਾਕੀ ਦੱਸਿਓ ਬਾਈ ਜੀ, ਜ਼ਰੂਰ ਦੱਸਿਓ। ਆਹ ਆਹ ਗੱਲ ਤਾਂ ਅੱਜ ਕੱਲ੍ਹ ਹਰ ਇੱਕ ਨੂੰ ਸੁਣਨ ਨੂੰ ਮਿਲ ਰਹੀ ਹੈ, ਯਾਰ ਗੋਡਿਆਂ ਦੀ ਗਰੀਸ ਖਤਮ ਕਰੀ ਜਾਂਦੇ ਨੇ। ਮੈਨੂੰ ਤਾਂ ਕੋਈ ਕੰਪਨੀ ਨਹੀਂ ਦਿਖੀ ਵੀ ਜਿੱਥੇ ਗਰੀਸ ਬਣਦੀ ਹੋਵੇ ਗੋਡਿਆਂ ਦੀ। ਬਾਕੀ ਜਿਸ ਕਿਸੇ ਨੂੰ ਪਤਾ ਹੋਵੇ ਕਿੱਥੇ ਗਰੀਸਾਂ ਬਣਦੀਆਂ ਨੇ, ਉਹ ਜ਼ਰੂਰ ਦੱਸਿਓ ਬਾਈ ਜੀ। ਬਾਕੀ ਕਿਵੇਂ ਹੋ ਸਾਰੇ? ਚੜ੍ਹਦੀ ਕਲਾ 'ਚ ਰਿਹਾ ਕਰੋ। ਬਾਕੀ ਬਾਈ ਜੀ, ਹੋ ਸਕੇ ਨਾ, ਜਿੰਨਾ ਹੋ ਸਕੇ, ਮੇਰੀ ਆਵਾਜ਼ ਸੁਣਦੀ ਵੀ ਆ ਬਾਈ ਜੀ, ਐਡੀ ਦੂਰ ਵਗ ਗਿਆ ਮੈਂ, ਬਾਕੀ ਤੁਹਾਨੂੰ ਲਵੇ ਹੋਰ ਕਰਦਾ ਕਿਉਂਕਿ ਆਵਾਜ਼ ਦੂਰ ਤੱਕ ਜਾ ਨਹੀਂ ਰਹੀ। ਆਜੋ ਤੁਹਾਨੂੰ ਮੈਂ ਦਿਖਾਉਣਾ ਹੈ, ਆਹ ਘਾਹ ਹੈ। ਆਪਾਂ ਤਾਂ ਆਪਣਾ ਕੰਮ ਸਮਝ ਕੇ ਚਾਲੂ ਕਰ ਲਿਆ ਪੱਟਣਾ, ਨਾਲੇ ਦੋਨੇ ਕੰਮ ਹੋਈ ਜਾਂਦੇ ਆ, ਨਾਲੇ ਸਰੀਰ ਦੀ ਪ੍ਰੈਕਟਿਸ ਹੋਈ ਜਾਂਦੀ ਹੈ, ਨਾਲੇ ਆਹ ਸੱਤ ਦੀ ਸਫਾਈ ਹੋ ਜੂਗੀ, ਨਾਲੇ ਆਪਣੀ ਸੱਤ ਚੋਣ ਤੋਂ ਬਚ ਜੂ। ਐਡੇ ਐਡੇ ਤਣੇ ਨੇ ਇਹਦੇ ਵਿੱਚ, ਦੇਖੋ ਕਿੱਡੀ ਡੂੰਘੀ ਤੱਕ ਸੱਤ ਨੂੰ ਇਹ ਚੋਣ ਹੀ ਲਾਉਣਗੇ, ਹੋਰ ਕੀ ਕਰਨਗੇ। ਬਾਕੀ ਨਾਲੇ ਆਪਣਾ ਕੰਮ ਹੋ ਜੂਗਾ, ਨਾਲੇ ਸੱਤ ਬਚ ਜੂਗੀ। ਹੈਂ, ਕੰਮ ਕਰਿਆ ਕਰੋ।
ਕੋਈ ਚੱਜ ਦੀਆਂ ਵੀਡੀਓ ਅਹੀਆਂ ਜਿਹੀਆਂ ਬਣਾ ਕੇ ਪਾਇਆ ਕਰੋ। ਆਹ ਦੇਖੋ ਕਿੰਨੇ ਇਹਦੇ ਵਿੱਚ ਕਿੰਨੀਆਂ ਜੜ੍ਹਾਂ ਨੇ, ਦੇਖੋ ਬਾਈ ਜੀ, ਇਹ ਥੱਲੇ ਤੱਕ ਜਾ ਕੇ ਥੱਲੇ ਤੱਕ ਪਾਣੀ ਪਹੁੰਚਾਉਂਦੀਆਂ ਨੇ, ਫਿਰ ਸਾਡੀਆਂ ਛੱਤਾਂ 'ਚ ਆਉਂਦੀਆਂ ਨੇ। ਇਹ ਤੋਂ ਤਾਂ ਸਮਝ ਲਓ ਵੀ ਤੁਸੀਂ ਆਪ ਹੀ ਸਵੇਰੇ ਉੱਠ ਕੇ ਪੰਜ ਦਸ ਮਿੰਟ ਛੱਤ 'ਤੇ ਘੁੰਮ ਲਓ, ਨਾਲੇ ਆਹ ਪੱਟ ਲਓ ਘਾਹ, ਨਾਲੇ ਤੁਹਾਡੇ ਸਰੀਰ ਦੀ ਪ੍ਰੈਕਟਿਸ ਆ, ਨਾਲੇ ਤੁਹਾਡੀ ਸੱਤ ਵੱਜੂਗੀ ਬਾਈ ਜੀ। ਬਾਕੀ ਆਪਣੀਆਂ ਗੱਲਾਂ ਕਿਹਨੂੰ ਕਿਹਨੂੰ ਪਸੰਦ ਨੇ ਦੱਸਿਓ ਜ਼ਰੂਰ ਬਾਈ ਜੀ। ਵੀਡੀਓ ਤਾਂ ਹੋਰ ਵੀ ਬਹੁਤ ਪਾਉਂਦੇ ਆ। ਬਾਕੀ ਬਾਈ ਜੀ ਆਹ ਵੀਡੀਓ ਦੱਸਿਓ ਕਿਸ ਕਿਸ ਨੂੰ ਪਸੰਦ ਆਈ, ਕੌਣ ਕੌਣ ਲਾਈਕ ਕਰਦਾ ਆ ਗੱਲਾਂ ਆਪਣੀਆਂ ਸਵੇਰ ਵਾਲੀਆਂ। ਮੈਂ ਤਾਂ ਇੱਕ ਛੋਟੀ ਜਿਹੀ ਆਪਣੇ ਦਿਮਾਗ 'ਤੇ ਗੱਲ ਆਈ, ਉਹੀ ਕਹਿਤੀ ਅਤੇ ਪਾਤੀ। ਬਾਕੀ ਕਿਸ ਕਿਸ ਨੂੰ ਇਹ ਪਸੰਦ ਹੈ, ਸਵੇਰੇ ਸਵੇਰੇ ਉੱਠ ਕੇ ਨਾਲੇ ਤੁਹਾਡਾ ਸਰੀਰ ਚੱਲਦਾ ਰਹੂਗਾ, ਨਾਲੇ ਤੁਸੀਂ ਚੱਲਦੇ ਰਹੋਗੇ ਬਾਈ ਜੀ। ਆਪਣੇ ਸੱਤ ਦੀ ਆਪਾਂ ਤਾਂ ਕਿੰਨੀਆਂ ਢੇਰੀਆਂ ਜਿਹੀਆਂ ਬਣਾਤੀਆਂ, ਪੱਟ ਤਾਂ ਲਗਭਗ ਘਾਹ ਥੋੜ੍ਹਾ ਕੁ ਨਹੀਂ ਰਹਿ ਗਿਆ, ਬਾਕੀ ਫੇਰ ਝੱਟ ਜੀ ਲਾ ਦਾਂਗੇ, ਸਾਰਾ ਪੱਟਿਆ ਜਾਊਗਾ, ਨਾਲੇ ਆਪਣੀ ਵੀਡੀਓ ਬਣ ਗਈ, ਦੋਨੇ ਕੰਮ ਹੋ ਗਏ ਨਾ। ਹਾਂ ਦੇਖੋ ਐਂ ਪੱਟ ਪੱਟ ਕੇ ਡੇਗਤਾ ਆਪਾਂ ਤਾਂ। ਬਾਕੀ ਬਾਈ ਜੀ ਸੋਹਣਾ ਵੀ ਲੱਗਦਾ ਇਹ। ਮੈਂ ਇੱਥੋਂ ਜਿੱਥੋਂ ਜਿੱਥੋਂ ਬਾਈ ਜੀ ਆਹ ਘਾਹ ਜਿਹਾ ਪੱਟਤਾ ਤੁਹਾਨੂੰ ਦਿਖਾਉਣਾ, ਇਹ ਦੇਖੋ ਕਿੰਨਾ ਸਾਫ਼ ਲੱਗਣ ਲੱਗਾ ਹੁਣ। ਇੱਕ ਆਹ ਢੇਰੀ ਆਹ ਲਾਤੀ ਇੱਥੇ, ਇੱਕ ਉਹ ਲੱਗੀ ਪਈ ਹੈ ਉੱਧਰ, ਅਤੇ ਇੱਕ ਉਹ ਪੱਟੀ ਪਈ ਹੈ ਉੱਧਰ, ਦੋ ਤਿੰਨ ਉੱਧਰ ਪਈਆਂ ਨੇ। ਸੱਤੇ ਵੈਸੇ ਘਾਹ ਵਾਧੂ ਉੱਗਿਆ ਸੀ, ਬਾਕੀ ਜਿੰਨਾ ਕੁ ਹੋ ਸਕਿਆ ਆਪਾਂ ਨੇ ਪੱਟਤਾ। ਬਾਕੀ ਦੱਸਿਓ ਬਾਈ ਜੀ ਕਿਸ ਕਿਸ ਨੂੰ ਇਹ ਗੱਲਾਂ ਪਸੰਦ ਨੇ, ਬਾਕੀ ਕਮੈਂਟਾਂ 'ਚ ਕੀ ਕਹੋਗੇ ਵੀ ਇਹ ਕੰਮ ਚੰਗੇ ਆ ਜਾਂ ਮਾੜੇ ਆ, ਦੱਸਿਓ ਜੀ।